ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਜੀ, ਨਾਮ ਸੁਖਦੇਵ ਸਿੰਘ ਹੈ ਜੀ, ਰਾਜਾ ਨੰਬਰਦਾਰ ਕਹਿੰਦੇ ਆ ਜੀ ਮੈਨੂੰ।
ਪਿੰਡ?
ਪਿੰਡ ਬੁੱਟਰ ਜੀ।
ਜ਼ਿਲ੍ਹਾ?
ਮੋਗਾ ਜੀ।
ਹਾਂਜੀ, ਪਹਿਲੀ ਵਾਰ ਦੱਸੋ ਜਾਣਕਾਰੀ।
ਬੈਰ ਦੂਜੇ ਸੂਏ ਆ ਜੀ।
ਹਾਂਜੀ।
ਅਜੇ 10 ਦਿਨ ਦੀ ਕੱਚੀ ਹੈ ਜੀ ਇਹ।
ਠੀਕ ਹੈ ਜੀ, 10 ਦਿਨ ਦੀ ਕੱਚੀ।
ਹਾਂਜੀ, 20 ਤਰੀਕ ਦੇ ਕਿਤੇ ਦਿਨ ਪੂਰੇ ਆ ਜੀ ਇਹਦੇ।
ਰੇਟ?
ਰੇਟ ਇਹਦਾ ਫੋਨ ਤੇ ਦੱਸਾਂਗੇ।
2 ਨੰਬਰ ਦਾ ਜੀ।
2 ਨੰਬਰ ਵੀ ਅਜੇ ਜੀ 8-10 ਦਿਨ ਇਹ ਵੀ ਲੈਂਦੀ ਹੈ ਜੀ ਬੈੜ।
ਹਾਂਜੀ।
ਕੱਚੀ ਆ।
ਹਾਂਜੀ।
ਤੇ ਇਹ ਵੀ ਦੂਜੇ ਸੂਏ ਆ ਜੀ।
ਠੀਕ ਹੈ ਜੀ।
ਤੇ ਰੇਟ ਇਹਦਾ ਵੀ ਫੋਨ ਤੇ।
ਠੀਕ ਹੈ ਜੀ। 3 ਨੰਬਰ ਜੀ।
ਇਹ ਤੀਜੇ ਸੂਏ ਵੈੜ ਆ ਜੀ।
ਹਾਂਜੀ।
ਇਹ ਵੀ ਅਜੇ 10-12 ਦਿਨਾਂ ਦੀ ਕੱਚੀ ਆ ਜੀ।
ਠੀਕ ਹੈ ਜੀ।
ਤੇ ਰੇਟ ਇਹਦਾ ਵੀ ਫੋਨ ਤੇ।
ਠੀਕ। ਠੀਕ ਹੈ ਜੀ। 4 ਨੰਬਰ ਜੀ।
ਹਾਂਜੀ, ਇਹ 1.5 ਮਹੀਨੇ ਦੀ ਜਿਹੜੀ ਹੈ ਕੱਚੀ।
ਕੱਚੀ 1.5 ਮਹੀਨੇ ਦੀ।
ਹਾਂਜੀ।
ਇਹ ਜਰਸੀ ਪੰਜਾਬ ਵਾਲੀ?
ਜਰਸੀ ਪੰਜਾਬ ਵਾਲੀ ਜਰਸੀ ਹੈ ਜੀ ਇਹ।
ਠੀਕ ਹੈ ਜੀ।
ਹਾਂ, ਖੁੱਲੀ ਖਾਲੀ ਬੈੜ ਬਹੁਤ ਆ ਜੀ ਇਹ।
ਠੀਕ ਹੈ ਜੀ।
ਤੀਜੇ ਸੂਏ ਇਹ ਹੈ ਜੀ।
ਠੀਕ ਹੈ ਜੀ। 5 ਨੰਬਰ ਜੀ।
ਉਹ ਸੂਈ ਵੀ ਹੈ ਜੀ।
ਠੀਕ ਹੈ ਜੀ।
ਉਹ ਆ ਜਾਂਦੀ ਸਾਹੀਵਾਲ ਆ ਜਾਂਦੀ ਆ।
ਹਾਂਜੀ।
ਤੇ ਬੱਚੀ 11 ਇਹਦੇ ਮਗਰ।
ਬੱਸੀ 11 ਬਹੁਤ ਸੋਹਣੀ ਬੱਸੀ ਹੈ, ਠੀਕ ਹੈ।
ਹਾਂ, ਦੁੱਧ ਹੁਣ ਵੀ ਹੈਗਾ ਜੀ 10 ਕਿਲੋ ਦੇ ਜਾਂਦੀ ਹੈ ਜਿਹੜਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਭਰਾ, ਬਾਈ ਕੋਲ 5 ਬੱਸੀਆਂ ਤੇ ਗਾਵਾਂ ਤੇ ਲਓ ਜੀ ਗੱਬਣਾ 4, ਇੱਕ ਸੂਈ ਵੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ 4 ਗੱਬਣ ਤੇ ਇੱਕ ਤਾਜੀ ਸੂਈ ਵੀ, ਮਗਰ ਬੱਸੀ ਹੈ ਗਿਰ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.